ਡੁਨੇਡਿਨ ਦੇ ਗੁਰਜੀਤ ਸਿੰਘ ਦੀ ਹੱਤਿਆ ਮਾਮਲੇ ਵਿੱਚ ਅਦਾਲਤ ਦੇ ਵਿੱਚ ਤਿੱਖੇ ਤਰਕ ਸੁਣਨ ਨੂੰ ਮਿਲੇ। ਕਰਾਊਨ ਕਹਿੰਦਾ ਹੈ ਕਿ ਦੋਸ਼ੀ ਰਜਿੰਦਰ ਨੇ ਸੱਚ ਲੁਕਾਉਣ ਦੀ ਹਰ ਤਰੀਕੇ ਨਾਲ ਕੋਸ਼ਿਸ਼ ਕੀਤੀ, ਪਰ ਸਬੂਤ ਹੀ ਉਸ ਦਾ ਸਾਥ ਨਹੀਂ ਸੀ ਦੇ ਰਹੇ। ਦੂਜੇ ਪਾਸੇ ਬਚਾਅ ਪੱਖ ਕਹਿੰਦਾ ਹੈ ਕਿ ਉਸ ਦੇ ਖਿਲਾਫ ਸਬੂਤ ਕਮਜ਼ੋਰ ਹਨ ਤੇ ਗਲਤ ਤਰੀਕੇ ਨਾਲ ਇਕੱਠੇ ਕੀਤੇ ਗਏ ਹਨ। ਅਦਾਲਤ ਵਿੱਚ ਦੋਵੇਂ ਪੱਖ ਦੇ ਤਰਕ ਬਿਲਕੁਲ ਵੱਖਰੇ ਸਨ। ਕਰਾਊਨ ਦਾ ਕਹਿਣਾ ਹੈ ਕਿ ਗੁਰਜੀਤ ਦੇ ਕਤਲ ਦਾ ਇੱਕ ਇੱਕ ਟੁਕੜਾ ਰਜਿੰਦਰ ਤੱਕ ਹੀ ਲੈ ਕੇ ਜਾ ਰਿਹਾ ਹੈ। ਕਤਲ ਤੋਂ ਬਾਅਦ ਮੌਕੇ ਤੇ ਖੂਨ, ਵਾਲ, ਦਸਤਾਨੇ ਅਤੇ ਅੰਗੂਠੇ ਦੇ ਨਿਸ਼ਾਨ, ਇਹਨਾਂ ਨੇ ਤਫਤੀਸ਼ ਦਾ ਰੁਖ ਹੀ ਬਦਲ ਕੇ ਰੱਖ ਦਿੱਤਾ ਹੈ। ਫੋਰੈਂਸਿਕ ਮਾਹਰਾਂ ਨੇ ਦਾਅਵਾ ਕੀਤਾ ਹੈ ਕਿ ਮੌਕੇ ਤੋਂ ਮਿਲਿਆ ਡੀਐਨਏ ਹੂਬਹੂ ਰਜਿੰਦਰ ਦੇ ਨਾਲ ਹੀ ਮਿਲਦਾ ਹੈ। ਕਰਾਊਨ ਨੇ ਦਲੀਲ ਦਿੱਤੀ ਹੈ ਕਿ ਉਸ ਦੇ ਬਿਆਨਾਂ ਵਿੱਚ ਬਾਰ-ਬਾਰ ਝੋਲ ਨਜ਼ਰ ਆਇਆ। ਜਿੱਥੇ ਸੱਚ ਹੋਣਾ ਚਾਹੀਦਾ ਸੀ, ਉੱਥੇ ਕਹਾਣੀਆਂ ਕਈ ਵਾਰ ਬਦਲੀਆਂ ਗਈਆਂ। ਪਰ ਬਚਾਅ ਪੱਖ ਕਹਿੰਦਾ ਹੈ ਕਿ ਕਰਾਊਨ ਸਬੂਤਾਂ ਨੂੰ ਬਦਲੀਆਂ ਨਿਗਾਹਾਂ ਨਾਲ ਦੇਖ ਰਿਹਾ ਹੈ। ਉਹਨਾਂ ਨੇ ਤਰਕ ਦਿੱਤਾ ਹੈ ਕਿ ਵੱਡੀ ਗਿਣਤੀ ਦੇ ਵਿੱਚ ਸੱਚ ਦਾ ਦਰਵਾਜ਼ਾ ਨਹੀਂ ਖੋਲ੍ਹਿਆ ਗਿਆ, ਸੰਭਾਵਨਾਵਾਂ ਕਦੇ ਵੀ ਪੱਕਾ ਸਬੂਤ ਨਹੀਂ ਹੁੰਦੀਆਂ। ਉਹਨਾਂ ਨੇ ਇਹ ਵੀ ਕਿਹਾ ਹੈ ਕਿ ਸਥਾਨ ਤੋਂ ਹੋਰ ਲੋਕਾਂ ਦੇ ਵੀ ਸਬੂਤ ਮਿਲੇ ਹਨ, ਪਰ ਉਹਨਾਂ ਦੀ ਜਾਂਚ ਤੇ ਧਿਆਨ ਨਹੀਂ ਦਿੱਤਾ ਗਿਆ। ਕਰਾਊਨ ਦਾ ਦੋਸ਼ ਹੈ ਕਿ ਰਜਿੰਦਰ ਨੇ ਗੁਰਜੀਤ ਦੀ ਪਤਨੀ ਦੇ ਵਿਆਹ ਤੇ ਨਾਰਾਜ਼ਗੀ ਰੱਖੀ ਸੀ, ਇਹੀ ਕਤਲ ਦੀ ਵਜ੍ਹਾ ਬਣੀ। ਪਰ ਬਚਾਅ ਪੱਖ ਕਹਿੰਦਾ ਹੈ ਕਿ ਸਭ ਡਰਾਮਾ ਹੈ, ਕੋਈ ਈਰਖਾ ਨਹੀਂ ਸੀ, ਕੋਈ ਵਿਵਾਦ ਵੀ ਨਹੀਂ ਸੀ, ਦੋਵੇਂ ਸਾਲਾਂ ਤੋਂ ਇੱਕ ਦੂਜੇ ਨੂੰ ਜਾਣਦੇ ਸਨ। ਕਰਾਊਨ ਨੇ ਇਹ ਵੀ ਦੱਸਿਆ ਹੈ ਕਿ ਕਤਲ ਤੋਂ ਇੱਕ ਦਿਨ ਪਹਿਲਾਂ ਹੀ ਦੋਸ਼ੀ ਨੇ ਦਸਤਾਨੇ, ਛੁਰੀ ਅਤੇ ਨੈਕ ਗੇਟਰ ਖਰੀਦੇ ਸਨ। ਉਸਦੇ ਹੱਥਾਂ ਤੇ ਲੱਗੀ ਸੱਟ ਵੀ ਛੁਰੀ ਵਾਲੀ ਦਿਖਦੀ ਸੀ, ਨਾ ਕਿ ਕੋਈ ਬਾਈਕ ਹਾਦਸਾ। ਪਰ ਬਚਾਅ ਪੱਖ ਦਾ ਜਵਾਬ ਸੀ ਕਿ ਜੇਕਰ ਕਤਲ ਕਰਨਾ ਹੀ ਹੁੰਦਾ ਤਾਂ ਬੈਂਕ ਕਾਰਡ ਨਾਲ ਉਹ ਖਰੀਦਦਾਰੀ ਹੀ ਕਿਉਂ ਕਰਦਾ? ਇਹ ਕੇਸ ਸਿਰਫ ਇੱਕ ਕ੍ਰਾਈਮ ਨਹੀਂ ਹੈ, ਇੱਕ ਪਹੇਲੀ ਬਣ ਗਈ ਹੈ ਜਿਸ ਦਾ ਹਰ ਟੁਕੜਾ ਸਵਾਲ ਖੜਾ ਕਰ ਰਿਹਾ ਹੈ। ਕੌਣ ਸੱਚ ਬੋਲ ਰਿਹਾ ਹੈ, ਕੌਣ ਝੂਠ? ਕਿਸ ਦੀ ਕਹਾਣੀ ਤੇ ਯਕੀਨ ਕੀਤਾ ਜਾਵੇ ਤੇ ਕਿਸ ਦੀ ਕਹਾਣੀ ਨਕਾਰੀ ਜਾਵੇ? ਹੁਣ ਸਭ ਦੀਆਂ ਨਿਗਾਹਾਂ ਜੂਰੀ ਤੇ ਹਨ। ਜਸਟਿਸ ਰੇਚਲ ਡਗਿੰਗਮ ਮਾਮਲੇ ਦੀ ਸਮਰੀ ਦੇਣ ਤੋਂ ਬਾਅਦ ਜੂਰੀ ਆਪਣਾ ਫੈਸਲਾ ਸੁਣਾਏਗੀ। ਡੁਨੇਡਿਨ ਦੇ ਗੁਰਜੀਤ ਸਿੰਘ ਦੀ ਹੱਤਿਆ ਮਾਮਲੇ ਵਿੱਚ ਅਦਾਲਤ ਦੇ ਵਿੱਚ ਤਿੱਖੇ ਤਰਕ ਸੁਣਨ ਨੂੰ ਮਿਲੇ। ਕਰਾਊਨ ਕਹਿੰਦਾ ਹੈ ਕਿ ਦੋਸ਼ੀ ਰਜਿੰਦਰ ਨੇ ਸੱਚ ਲੁਕਾਉਣ ਦੀ ਹਰ ਤਰੀਕੇ ਨਾਲ ਕੋਸ਼ਿਸ਼ ਕੀਤੀ, ਪਰ ਸਬੂਤ ਹੀ ਉਸ ਦਾ ਸਾਥ ਨਹੀਂ ਸੀ ਦੇ ਰਹੇ। ਦੂਜੇ ਪਾਸੇ ਬਚਾਅ ਪੱਖ ਕਹਿੰਦਾ ਹੈ ਕਿ ਉਸ ਦੇ ਖਿਲਾਫ ਸਬੂਤ ਕਮਜ਼ੋਰ ਹਨ ਤੇ ਗਲਤ ਤਰੀਕੇ ਨਾਲ ਇਕੱਠੇ ਕੀਤੇ ਗਏ ਹਨ। ਅਦਾਲਤ ਵਿੱਚ ਦੋਵੇਂ ਪੱਖ ਦੇ ਤਰਕ ਬਿਲਕੁਲ ਵੱਖਰੇ ਸਨ। ਕਰਾਊਨ ਦਾ ਕਹਿਣਾ ਹੈ ਕਿ ਗੁਰਜੀਤ ਦੇ ਕਤਲ ਦਾ ਇੱਕ ਇੱਕ ਟੁਕੜਾ ਰਜਿੰਦਰ ਤੱਕ ਹੀ ਲੈ ਕੇ ਜਾ ਰਿਹਾ ਹੈ। ਕਤਲ ਤੋਂ ਬਾਅਦ ਮੌਕੇ ਤੇ ਖੂਨ, ਵਾਲ, ਦਸਤਾਨੇ ਅਤੇ ਅੰਗੂਠੇ ਦੇ ਨਿਸ਼ਾਨ, ਇਹਨਾਂ ਨੇ ਤਫਤੀਸ਼ ਦਾ ਰੁਖ ਹੀ ਬਦਲ ਕੇ ਰੱਖ ਦਿੱਤਾ ਹੈ। ਫੋਰੈਂਸਿਕ ਮਾਹਰਾਂ ਨੇ ਦਾਅਵਾ ਕੀਤਾ ਹੈ ਕਿ ਮੌਕੇ ਤੋਂ ਮਿਲਿਆ ਡੀਐਨਏ ਹੂਬਹੂ ਰਜਿੰਦਰ ਦੇ ਨਾਲ ਹੀ ਮਿਲਦਾ ਹੈ। ਕਰਾਊਨ ਨੇ ਦਲੀਲ ਦਿੱਤੀ ਹੈ ਕਿ ਉਸ ਦੇ ਬਿਆਨਾਂ ਵਿੱਚ ਬਾਰ-ਬਾਰ ਝੋਲ ਨਜ਼ਰ ਆਇਆ। ਜਿੱਥੇ ਸੱਚ ਹੋਣਾ ਚਾਹੀਦਾ ਸੀ, ਉੱਥੇ ਕਹਾਣੀਆਂ ਕਈ ਵਾਰ ਬਦਲੀਆਂ ਗਈਆਂ। ਪਰ ਬਚਾਅ ਪੱਖ ਕਹਿੰਦਾ ਹੈ ਕਿ ਕਰਾਊਨ ਸਬੂਤਾਂ ਨੂੰ ਬਦਲੀਆਂ ਨਿਗਾਹਾਂ ਨਾਲ ਦੇਖ ਰਿਹਾ ਹੈ। ਉਹਨਾਂ ਨੇ ਤਰਕ ਦਿੱਤਾ ਹੈ ਕਿ ਵੱਡੀ ਗਿਣਤੀ ਦੇ ਵਿੱਚ ਸੱਚ ਦਾ ਦਰਵਾਜ਼ਾ ਨਹੀਂ ਖੋਲ੍ਹਿਆ ਗਿਆ, ਸੰਭਾਵਨਾਵਾਂ ਕਦੇ ਵੀ ਪੱਕਾ ਸਬੂਤ ਨਹੀਂ ਹੁੰਦੀਆਂ।
ਉਹਨਾਂ ਨੇ ਇਹ ਵੀ ਕਿਹਾ ਹੈ ਕਿ ਸਥਾਨ ਤੋਂ ਹੋਰ ਲੋਕਾਂ ਦੇ ਵੀ ਸਬੂਤ ਮਿਲੇ ਹਨ, ਪਰ ਉਹਨਾਂ ਦੀ ਜਾਂਚ ਤੇ ਧਿਆਨ ਨਹੀਂ ਦਿੱਤਾ ਗਿਆ। ਕਰਾਊਨ ਦਾ ਦੋਸ਼ ਹੈ ਕਿ ਰਜਿੰਦਰ ਨੇ ਗੁਰਜੀਤ ਦੀ ਪਤਨੀ ਦੇ ਵਿਆਹ ਤੇ ਨਾਰਾਜ਼ਗੀ ਰੱਖੀ ਸੀ, ਇਹੀ ਕਤਲ ਦੀ ਵਜ੍ਹਾ ਬਣੀ। ਪਰ ਬਚਾਅ ਪੱਖ ਕਹਿੰਦਾ ਹੈ ਕਿ ਸਭ ਡਰਾਮਾ ਹੈ, ਕੋਈ ਈਰਖਾ ਨਹੀਂ ਸੀ, ਕੋਈ ਵਿਵਾਦ ਵੀ ਨਹੀਂ ਸੀ, ਦੋਵੇਂ ਸਾਲਾਂ ਤੋਂ ਇੱਕ ਦੂਜੇ ਨੂੰ ਜਾਣਦੇ ਸਨ। ਕਰਾਊਨ ਨੇ ਇਹ ਵੀ ਦੱਸਿਆ ਹੈ ਕਿ ਕਤਲ ਤੋਂ ਇੱਕ ਦਿਨ ਪਹਿਲਾਂ ਹੀ ਦੋਸ਼ੀ ਨੇ ਦਸਤਾਨੇ, ਛੁਰੀ ਅਤੇ ਨੈਕ ਗੇਟਰ ਖਰੀਦੇ ਸਨ। ਉਸ ਦੇ ਹੱਥਾਂ ਤੇ ਲੱਗੀ ਸੱਟ ਵੀ ਛੁਰੀ ਵਾਲੀ ਦਿਖਦੀ ਸੀ, ਨਾ ਕਿ ਕੋਈ ਬਾਈਕ ਹਾਦਸਾ। ਪਰ ਬਚਾਅ ਪੱਖ ਦਾ ਜਵਾਬ ਸੀ ਕਿ ਜੇਕਰ ਕਤਲ ਕਰਨਾ ਹੀ ਹੁੰਦਾ ਤਾਂ ਬੈਂਕ ਕਾਰਡ ਨਾਲ ਉਹ ਖਰੀਦਦਾਰੀ ਹੀ ਕਿਉਂ ਕਰਦਾ? ਇਹ ਕੇਸ ਸਿਰਫ ਇੱਕ ਕ੍ਰਾਈਮ ਨਹੀਂ ਹੈ, ਇੱਕ ਪਹੇਲੀ ਬਣ ਗਈ ਹੈ ਜਿਸ ਦਾ ਹਰ ਟੁਕੜਾ ਸਵਾਲ ਖੜਾ ਕਰ ਰਿਹਾ ਹੈ। ਕੌਣ ਸੱਚ ਬੋਲ ਰਿਹਾ ਹੈ, ਕੌਣ ਝੂਠ? ਕਿਸ ਦੀ ਕਹਾਣੀ ਤੇ ਯਕੀਨ ਕੀਤਾ ਜਾਵੇ ਤੇ ਕਿਸ ਦੀ ਕਹਾਣੀ ਨਕਾਰੀ ਜਾਵੇ? ਹੁਣ ਸਭ ਦੀਆਂ ਨਿਗਾਹਾਂ ਜੂਰੀ ਤੇ ਹਨ। ਜਸਟਿਸ ਰੇਚਲ ਡਗਿੰਗਮ ਮਾਮਲੇ ਦੀ ਸਮਰੀ ਦੇਣ ਤੋਂ ਬਾਅਦ ਜੂਰੀ ਆਪਣਾ ਫੈਸਲਾ ਸੁਣਾਏਗੀ। ਡੁਨੇਡਿਨ ਦੇ ਗੁਰਜੀਤ ਸਿੰਘ ਦੀ ਹੱਤਿਆ ਮਾਮਲੇ ਵਿੱਚ ਅਦਾਲਤ ਦੇ ਵਿੱਚ ਤਿੱਖੇ ਤਰਕ ਸੁਣਨ ਨੂੰ ਮਿਲੇ। ਕਰਾਊਨ ਕਹਿੰਦਾ ਹੈ ਕਿ ਦੋਸ਼ੀ ਰਜਿੰਦਰ ਨੇ ਸੱਚ ਲੁਕਾਉਣ ਦੀ ਹਰ ਤਰੀਕੇ ਨਾਲ ਕੋਸ਼ਿਸ਼ ਕੀਤੀ, ਪਰ ਸਬੂਤ ਹੀ ਉਸ ਦਾ ਸਾਥ ਨਹੀਂ ਸੀ ਦੇ ਰਹੇ। ਦੂਜੇ ਪਾਸੇ ਬਚਾਅ ਪੱਖ ਕਹਿੰਦਾ ਹੈ ਕਿ ਉਸ ਦੇ ਖਿਲਾਫ ਸਬੂਤ ਕਮਜ਼ੋਰ ਹਨ ਤੇ ਗਲਤ ਤਰੀਕੇ ਨਾਲ ਇਕੱਠੇ ਕੀਤੇ ਗਏ ਹਨ। ਅਦਾਲਤ ਵਿੱਚ ਦੋਵੇਂ ਪੱਖ ਦੇ ਤਰਕ ਬਿਲਕੁਲ ਵੱਖਰੇ ਸਨ। ਕਰਾਊਨ ਦਾ ਕਹਿਣਾ ਹੈ ਕਿ ਗੁਰਜੀਤ ਦੇ ਕਤਲ ਦਾ ਇੱਕ ਇੱਕ ਟੁਕੜਾ ਰਜਿੰਦਰ ਤੱਕ ਹੀ ਲੈ ਕੇ ਜਾ ਰਿਹਾ ਹੈ। ਕਤਲ ਤੋਂ ਬਾਅਦ ਮੌਕੇ ਤੇ ਖੂਨ, ਵਾਲ, ਦਸਤਾਨੇ ਅਤੇ ਅੰਗੂਠੇ ਦੇ ਨਿਸ਼ਾਨ, ਇਹਨਾਂ ਨੇ ਤਫਤੀਸ਼ ਦਾ ਰੁਖ ਹੀ ਬਦਲ ਕੇ ਰੱਖ ਦਿੱਤਾ ਹੈ। ਫੋਰੈਂਸਿਕ ਮਾਹਰਾਂ ਨੇ ਦਾਅਵਾ ਕੀਤਾ ਹੈ ਕਿ ਮੌਕੇ ਤੋਂ ਮਿਲਿਆ ਡੀਐਨਏ ਹੂਬਹੂ ਰਜਿੰਦਰ ਦੇ ਨਾਲ ਹੀ ਮਿਲਦਾ ਹੈ। ਕਰਾਊਨ ਨੇ ਦਲੀਲ ਦਿੱਤੀ ਹੈ ਕਿ ਉਸ ਦੇ ਬਿਆਨਾਂ ਵਿੱਚ ਬਾਰ-ਬਾਰ ਝੋਲ ਨਜ਼ਰ ਆਇਆ, ਜਿੱਥੇ ਸੱਚ ਹੋਣਾ ਚਾਹੀਦਾ ਸੀ ਉੱਥੇ ਕਹਾਣੀਆਂ ਕਈ ਵਾਰ ਬਦਲੀਆਂ ਗਈਆਂ। ਪਰ ਬਚਾਅ ਪੱਖ ਕਹਿੰਦਾ ਹੈ ਕਿ ਕਰਾਊਨ ਸਬੂਤਾਂ ਨੂੰ ਬਦਲੀਆਂ ਨਿਗਾਹਾਂ ਨਾਲ ਦੇਖ ਰਿਹਾ ਹੈ। ਉਹਨਾਂ ਨੇ ਤਰਕ ਦਿੱਤਾ ਹੈ ਕਿ ਵੱਡੀ ਗਿਣਤੀ ਦੇ ਵਿੱਚ ਸੱਚ ਦਾ ਦਰਵਾਜ਼ਾ ਨਹੀਂ ਖੋਲ੍ਹਿਆ ਗਿਆ, ਸੰਭਾਵਨਾਵਾਂ ਕਦੇ ਵੀ ਪੱਕਾ ਸਬੂਤ ਨਹੀਂ ਹੁੰਦੀਆਂ। ਉਹਨਾਂ ਨੇ ਇਹ ਵੀ ਕਿਹਾ ਹੈ ਕਿ ਸਥਾਨ ਤੋਂ ਹੋਰ ਲੋਕਾਂ ਦੇ ਵੀ ਸਬੂਤ ਮਿਲੇ ਹਨ, ਪਰ ਉਹਨਾਂ ਦੀ ਜਾਂਚ ਤੇ ਧਿਆਨ ਨਹੀਂ ਦਿੱਤਾ ਗਿਆ। ਕਰਾਊਨ ਦਾ ਦੋਸ਼ ਹੈ ਕਿ ਰਜਿੰਦਰ ਨੇ ਗੁਰਜੀਤ ਦੀ ਪਤਨੀ ਦੇ ਵਿਆਹ ਤੇ ਨਾਰਾਜ਼ਗੀ ਰੱਖੀ ਸੀ, ਇਹੀ ਕਤਲ ਦੀ ਵਜ੍ਹਾ ਬਣੀ। ਪਰ ਬਚਾਅ ਪੱਖ ਕਹਿੰਦਾ ਹੈ ਕਿ ਸਭ ਡਰਾਮਾ ਹੈ, ਕੋਈ ਈਰਖਾ ਨਹੀਂ ਸੀ, ਕੋਈ ਵਿਵਾਦ ਵੀ ਨਹੀਂ ਸੀ, ਦੋਵੇਂ ਸਾਲਾਂ ਤੋਂ ਇੱਕ ਦੂਜੇ ਨੂੰ ਜਾਣਦੇ ਸਨ। ਕਰਾਊਨ ਨੇ ਇਹ ਵੀ ਦੱਸਿਆ ਹੈ ਕਿ ਕਤਲ ਤੋਂ ਇੱਕ ਦਿਨ ਪਹਿਲਾਂ ਹੀ ਦੋਸ਼ੀ ਨੇ ਦਸਤਾਨੇ, ਛੁਰੀ ਅਤੇ ਨੈਕ ਗੇਟਰ ਖਰੀਦੇ ਸਨ। ਉਸ ਦੇ ਹੱਥਾਂ ਤੇ ਲੱਗੀ ਸੱਟ ਵੀ ਛੁਰੀ ਵਾਲੀ ਦਿਖਦੀ ਸੀ, ਨਾ ਕਿ ਕੋਈ ਬਾਈਕ ਹਾਦਸਾ। ਪਰ ਬਚਾਅ ਪੱਖ ਦਾ ਜਵਾਬ ਸੀ ਕਿ ਜੇਕਰ ਕਤਲ ਕਰਨਾ ਹੀ ਹੁੰਦਾ ਤਾਂ ਬੈਂਕ ਕਾਰਡ ਨਾਲ ਉਹ ਖਰੀਦਦਾਰੀ ਹੀ ਕਿਉਂ ਕਰਦਾ? ਇਹ ਕੇਸ ਸਿਰਫ ਇੱਕ ਕ੍ਰਾਈਮ ਨਹੀਂ ਹੈ, ਇੱਕ ਪਹੇਲੀ ਬਣ ਗਈ ਹੈ ਜਿਸ ਦਾ ਹਰ ਟੁਕੜਾ ਸਵਾਲ ਖੜਾ ਕਰ ਰਿਹਾ ਹੈ। ਕੌਣ ਸੱਚ ਬੋਲ ਰਿਹਾ ਹੈ, ਕੌਣ ਝੂਠ? ਕਿਸ ਦੀ ਕਹਾਣੀ ਤੇ ਯਕੀਨ ਕੀਤਾ ਜਾਵੇ ਤੇ ਕਿਸ ਦੀ ਕਹਾਣੀ ਨਕਾਰੀ ਜਾਵੇ? ਹੁਣ ਸਭ ਦੀਆਂ ਨਿਗਾਹਾਂ ਜੂਰੀ ਤੇ ਹਨ। ਜਸਟਿਸ ਰੇਚਲ ਡਗਿੰਗਮ ਮਾਮਲੇ ਦੀ ਸਮਰੀ ਦੇਣ ਤੋਂ ਬਾਅਦ ਜੂਰੀ ਆਪਣਾ ਫੈਸਲਾ ਸੁਣਾਏਗੀ।
ਡੁਨੇਡਿਨ ਦੇ ਗੁਰਜੀਤ ਸਿੰਘ ਦੀ ਹੱਤਿਆ ਮਾਮਲੇ ਵਿੱਚ ਅਦਾਲਤ ਦੇ ਵਿੱਚ ਤਿੱਖੇ ਤਰਕ ਸੁਣਨ ਨੂੰ ਮਿਲੇ। ਕਰਾਊਨ ਕਹਿੰਦਾ ਹੈ ਕਿ ਦੋਸ਼ੀ ਰਜਿੰਦਰ ਨੇ ਸੱਚ ਲੁਕਾਉਣ ਦੀ ਹਰ ਤਰੀਕੇ ਨਾਲ ਕੋਸ਼ਿਸ਼ ਕੀਤੀ, ਪਰ ਸਬੂਤ ਹੀ ਉਸ ਦਾ ਸਾਥ ਨਹੀਂ ਸੀ ਦੇ ਰਹੇ। ਦੂਜੇ ਪਾਸੇ ਬਚਾਅ ਪੱਖ ਕਹਿੰਦਾ ਹੈ ਕਿ ਉਸ ਦੇ ਖਿਲਾਫ ਸਬੂਤ ਕਮਜ਼ੋਰ ਹਨ ਤੇ ਗਲਤ ਤਰੀਕੇ ਨਾਲ ਇਕੱਠੇ ਕੀਤੇ ਗਏ ਹਨ। ਅਦਾਲਤ ਵਿੱਚ ਦੋਵੇਂ ਪੱਖ ਦੇ ਤਰਕ ਬਿਲਕੁਲ ਵੱਖਰੇ ਸਨ। ਕਰਾਊਨ ਦਾ ਕਹਿਣਾ ਹੈ ਕਿ ਗੁਰਜੀਤ ਦੇ ਕਤਲ ਦਾ ਇੱਕ ਇੱਕ ਟੁਕੜਾ ਰਜਿੰਦਰ ਤੱਕ ਹੀ ਲੈ ਕੇ ਜਾ ਰਿਹਾ ਹੈ। ਕਤਲ ਤੋਂ ਬਾਅਦ ਮੌਕੇ ਤੇ ਖੂਨ, ਵਾਲ, ਦਸਤਾਨੇ ਅਤੇ ਅੰਗੂਠੇ ਦੇ ਨਿਸ਼ਾਨ, ਇਹਨਾਂ ਨੇ ਤਫਤੀਸ਼ ਦਾ ਰੁਖ ਹੀ ਬਦਲ ਕੇ ਰੱਖ ਦਿੱਤਾ ਹੈ। ਫੋਰੈਂਸਿਕ ਮਾਹਰਾਂ ਨੇ ਦਾਅਵਾ ਕੀਤਾ ਹੈ ਕਿ ਮੌਕੇ ਤੋਂ ਮਿਲਿਆ ਡੀਐਨਏ ਹੂਬਹੂ ਰਜਿੰਦਰ ਦੇ ਨਾਲ ਹੀ ਮਿਲਦਾ ਹੈ। ਕਰਾਊਨ ਨੇ ਦਲੀਲ ਦਿੱਤੀ ਹੈ ਕਿ ਉਸ ਦੇ ਬਿਆਨਾਂ ਵਿੱਚ ਬਾਰ-ਬਾਰ ਝੋਲ ਨਜ਼ਰ ਆਇਆ। ਜਿੱਥੇ ਸੱਚ ਹੋਣਾ ਚਾਹੀਦਾ ਸੀ, ਉੱਥੇ ਕਹਾਣੀਆਂ ਕਈ ਵਾਰ ਬਦਲੀਆਂ ਗਈਆਂ। ਪਰ ਬਚਾਅ ਪੱਖ ਕਹਿੰਦਾ ਹੈ ਕਿ ਕਰਾਊਨ ਸਬੂਤਾਂ ਨੂੰ ਬਦਲੀਆਂ ਨਿਗਾਹਾਂ ਨਾਲ ਦੇਖ ਰਿਹਾ ਹੈ। ਉਹਨਾਂ ਨੇ ਤਰਕ ਦਿੱਤਾ ਹੈ ਕਿ ਵੱਡੀ ਗਿਣਤੀ ਦੇ ਵਿੱਚ ਸੱਚ ਦਾ ਦਰਵਾਜ਼ਾ ਨਹੀਂ ਖੋਲ੍ਹਿਆ ਗਿਆ, ਸੰਭਾਵਨਾਵਾਂ ਕਦੇ ਵੀ ਪੱਕਾ ਸਬੂਤ ਨਹੀਂ ਹੁੰਦੀਆਂ। ਉਹਨਾਂ ਨੇ ਇਹ ਵੀ ਕਿਹਾ ਹੈ ਕਿ ਸਥਾਨ ਤੋਂ ਹੋਰ ਲੋਕਾਂ ਦੇ ਵੀ ਸਬੂਤ ਮਿਲੇ ਹਨ, ਪਰ ਉਹਨਾਂ ਦੀ ਜਾਂਚ ਤੇ ਧਿਆਨ ਨਹੀਂ ਦਿੱਤਾ ਗਿਆ। ਕਰਾਊਨ ਦਾ ਦੋਸ਼ ਹੈ ਕਿ ਰਜਿੰਦਰ ਨੇ ਗੁਰਜੀਤ ਦੀ ਪਤਨੀ ਦੇ ਵਿਆਹ ਤੇ ਨਾਰਾਜ਼ਗੀ ਰੱਖੀ ਸੀ, ਇਹੀ ਕਤਲ ਦੀ ਵਜ੍ਹਾ ਬਣੀ। ਪਰ ਬਚਾਅ ਪੱਖ ਕਹਿੰਦਾ ਹੈ ਕਿ ਸਭ ਡਰਾਮਾ ਹੈ, ਕੋਈ ਈਰਖਾ ਨਹੀਂ ਸੀ, ਕੋਈ ਵਿਵਾਦ ਵੀ ਨਹੀਂ ਸੀ, ਦੋਵੇਂ ਸਾਲਾਂ ਤੋਂ ਇੱਕ ਦੂਜੇ ਨੂੰ ਜਾਣਦੇ ਸਨ। ਕਰਾਊਨ ਨੇ ਇਹ ਵੀ ਦੱਸਿਆ ਹੈ ਕਿ ਕਤਲ ਤੋਂ ਇੱਕ ਦਿਨ ਪਹਿਲਾਂ ਹੀ ਦੋਸ਼ੀ ਨੇ ਦਸਤਾਨੇ, ਛੁਰੀ ਅਤੇ ਨੈਕ ਗੇਟਰ ਖਰੀਦੇ ਸਨ। ਉਸਦੇ ਹੱਥਾਂ ਤੇ ਲੱਗੀ ਸੱਟ ਵੀ ਛੁਰੀ ਵਾਲੀ ਦਿਖਦੀ ਸੀ, ਨਾ ਕਿ ਕੋਈ ਬਾਈਕ ਹਾਦਸਾ। ਪਰ ਬਚਾਅ ਪੱਖ ਦਾ ਜਵਾਬ ਸੀ ਕਿ ਜੇਕਰ ਕਤਲ ਕਰਨਾ ਹੀ ਹੁੰਦਾ ਤਾਂ ਬੈਂਕ ਕਾਰਡ ਨਾਲ ਉਹ ਖਰੀਦਦਾਰੀ ਹੀ ਕਿਉਂ ਕਰਦਾ? ਇਹ ਕੇਸ ਸਿਰਫ ਇੱਕ ਕ੍ਰਾਈਮ ਨਹੀਂ ਹੈ, ਇੱਕ ਪਹੇਲੀ ਬਣ ਗਈ ਹੈ ਜਿਸ ਦਾ ਹਰ ਟੁਕੜਾ ਸਵਾਲ ਖੜਾ ਕਰ ਰਿਹਾ ਹੈ। ਕੌਣ ਸੱਚ ਬੋਲ ਰਿਹਾ ਹੈ, ਕੌਣ ਝੂਠ? ਕਿਸ ਦੀ ਕਹਾਣੀ ਤੇ ਯਕੀਨ ਕੀਤਾ ਜਾਵੇ ਤੇ ਕਿਸ ਦੀ ਕਹਾਣੀ ਨਕਾਰੀ ਜਾਵੇ? ਹੁਣ ਸਭ ਦੀਆਂ ਨਿਗਾਹਾਂ ਜੂਰੀ ਤੇ ਹਨ। ਜਸਟਿਸ ਰੇਚਲ ਡਿਗਿੰਗਮ ਮਾਮਲੇ ਦੀ ਸਮਰੀ ਦੇਣ ਤੋਂ ਬਾਅਦ ਜੂਰੀ ਆਪਣਾ ਫੈਸਲਾ ਸੁਣਾਏਗੀ। ਡੁਨੇਡਿਨ ਦੇ ਗੁਰਜੀਤ ਸਿੰਘ ਦੀ ਹੱਤਿਆ ਮਾਮਲੇ ਵਿੱਚ ਅਦਾਲਤ ਦੇ ਵਿੱਚ ਤਿੱਖੇ ਤਰਕ ਸੁਣਨ ਨੂੰ ਮਿਲੇ। ਕਰਾਊਨ ਕਹਿੰਦਾ ਹੈ ਕਿ ਦੋਸ਼ੀ ਰਜਿੰਦਰ ਨੇ ਸੱਚ ਲੁਕਾਉਣ ਦੀ ਹਰ ਤਰੀਕੇ ਨਾਲ ਕੋਸ਼ਿਸ਼ ਕੀਤੀ, ਪਰ ਸਬੂਤ ਹੀ ਉਸ ਦਾ ਸਾਥ ਨਹੀਂ ਸੀ ਦੇ ਰਹੇ। ਦੂਜੇ ਪਾਸੇ ਬਚਾਅ ਪੱਖ ਕਹਿੰਦਾ ਹੈ ਕਿ ਉਸ ਦੇ ਖਿਲਾਫ ਸਬੂਤ ਕਮਜ਼ੋਰ ਹਨ ਤੇ ਗਲਤ ਤਰੀਕੇ ਨਾਲ ਇਕੱਠੇ ਕੀਤੇ ਗਏ ਹਨ। ਅਦਾਲਤ ਵਿੱਚ ਦੋਵੇਂ ਪੱਖ ਦੇ ਤਰਕ ਬਿਲਕੁਲ ਵੱਖਰੇ ਸਨ। ਕਰਾਊਨ ਦਾ ਕਹਿਣਾ ਹੈ ਕਿ ਗੁਰਜੀਤ ਦੇ ਕਤਲ ਦਾ ਇੱਕ ਇੱਕ ਟੁਕੜਾ ਰਜਿੰਦਰ ਤੱਕ ਹੀ ਲੈ ਕੇ ਜਾ ਰਿਹਾ ਹੈ। ਕਤਲ ਤੋਂ ਬਾਅਦ ਮੌਕੇ ਤੇ ਖੂਨ, ਵਾਲ, ਦਸਤਾਨੇ ਅਤੇ ਅੰਗੂਠੇ ਦੇ ਨਿਸ਼ਾਨ, ਇਹਨਾਂ ਨੇ ਤਫਤੀਸ਼ ਦਾ ਰੁਖ ਹੀ ਬਦਲ ਕੇ ਰੱਖ ਦਿੱਤਾ ਹੈ। ਫੋਰੈਂਸਿਕ ਮਾਹਰਾਂ ਨੇ ਦਾਅਵਾ ਕੀਤਾ ਹੈ ਕਿ ਮੌਕੇ ਤੋਂ ਮਿਲਿਆ ਡੀਐਨਏ ਹੂਬਹੂ ਰਜਿੰਦਰ ਦੇ ਨਾਲ ਹੀ ਮਿਲਦਾ ਹੈ। ਕਰਾਊਨ ਨੇ ਦਲੀਲ ਦਿੱਤੀ ਹੈ ਕਿ ਉਸ ਦੇ ਬਿਆਨਾਂ ਵਿੱਚ ਬਾਰ-ਬਾਰ ਝੋਲ ਨਜ਼ਰ ਆਇਆ। ਜਿੱਥੇ ਸੱਚ ਹੋਣਾ ਚਾਹੀਦਾ ਸੀ, ਉੱਥੇ ਕਹਾਣੀਆਂ ਕਈ ਵਾਰ ਬਦਲੀਆਂ ਗਈਆਂ। ਪਰ ਬਚਾਅ ਪੱਖ ਕਹਿੰਦਾ ਹੈ ਕਿ ਕਰਾਊਨ ਸਬੂਤਾਂ ਨੂੰ ਬਦਲੀਆਂ ਨਿਗਾਹਾਂ ਨਾਲ ਦੇਖ ਰਿਹਾ ਹੈ। ਉਹਨਾਂ ਨੇ ਤਰਕ ਦਿੱਤਾ ਹੈ ਕਿ ਵੱਡੀ ਗਿਣਤੀ ਦੇ ਵਿੱਚ ਸੱਚ ਦਾ ਦਰਵਾਜ਼ਾ ਨਹੀਂ ਖੋਲ੍ਹਿਆ ਗਿਆ, ਸੰਭਾਵਨਾਵਾਂ ਕਦੇ ਵੀ ਪੱਕਾ ਸਬੂਤ ਨਹੀਂ ਹੁੰਦੀਆਂ। ਉਹਨਾਂ ਨੇ ਇਹ ਵੀ ਕਿਹਾ ਹੈ ਕਿ ਸਥਾਨ ਤੋਂ ਹੋਰ ਲੋਕਾਂ ਦੇ ਵੀ ਸਬੂਤ ਮਿਲੇ ਹਨ, ਪਰ ਉਹਨਾਂ ਦੀ ਜਾਂਚ ਤੇ ਧਿਆਨ ਨਹੀਂ ਦਿੱਤਾ ਗਿਆ।
ਕਰਾਊਨ ਦਾ ਦੋਸ਼ ਹੈ ਕਿ ਰਜਿੰਦਰ ਨੇ ਗੁਰਜੀਤ ਦੀ ਪਤਨੀ ਦੇ ਵਿਆਹ ਤੇ ਨਾਰਾਜ਼ਗੀ ਰੱਖੀ ਸੀ, ਇਹੀ ਕਤਲ ਦੀ ਵਜ੍ਹਾ ਬਣੀ। ਪਰ ਬਚਾਅ ਪੱਖ ਕਹਿੰਦਾ ਹੈ ਕਿ ਸਭ ਡਰਾਮਾ ਹੈ, ਕੋਈ ਈਰਖਾ ਨਹੀਂ ਸੀ, ਕੋਈ ਵਿਵਾਦ ਵੀ ਨਹੀਂ ਸੀ, ਦੋਵੇਂ ਸਾਲਾਂ ਤੋਂ ਇੱਕ ਦੂਜੇ ਨੂੰ ਜਾਣਦੇ ਸਨ। ਕਰਾਊਨ ਨੇ ਇਹ ਵੀ ਦੱਸਿਆ ਹੈ ਕਿ ਕਤਲ ਤੋਂ ਇੱਕ ਦਿਨ ਪਹਿਲਾਂ ਹੀ ਦੋਸ਼ੀ ਨੇ ਦਸਤਾਨੇ, ਛੁਰੀ ਅਤੇ ਨੈਕ ਕੇਟਰ ਖਰੀਦੇ ਸਨ। ਉਸ ਦੇ ਹੱਥਾਂ ਤੇ ਲੱਗੀ ਸੱਟ ਵੀ ਛੁਰੀ ਵਾਲੀ ਦਿਖਦੀ ਸੀ, ਨਾ ਕਿ ਕੋਈ ਬਾਈਕ ਹਾਦਸਾ। ਪਰ ਬਚਾਅ ਪੱਖ ਦਾ ਜਵਾਬ ਸੀ ਕਿ ਜੇਕਰ ਕਤਲ ਕਰਨਾ ਹੀ ਹੁੰਦਾ ਤਾਂ ਬੈਂਕ ਕਾਰਡ ਨਾਲ ਉਹ ਖਰੀਦਦਾਰੀ ਹੀ ਕਿਉਂ ਕਰਦਾ? ਇਹ ਕੇਸ ਸਿਰਫ ਇੱਕ ਕ੍ਰਾਈਮ ਨਹੀਂ ਹੈ, ਇੱਕ ਪਹੇਲੀ ਬਣ ਗਈ ਹੈ ਜਿਸ ਦਾ ਹਰ ਟੁਕੜਾ ਸਵਾਲ ਖੜਾ ਕਰ ਰਿਹਾ ਹੈ। ਕੌਣ ਸੱਚ ਬੋਲ ਰਿਹਾ ਹੈ, ਕੌਣ ਝੂਠ? ਕਿਸ ਦੀ ਕਹਾਣੀ ਤੇ ਯਕੀਨ ਕੀਤਾ ਜਾਵੇ ਤੇ ਕਿਸ ਦੀ ਕਹਾਣੀ ਨਕਾਰੀ ਜਾਵੇ? ਹੁਣ ਸਭ ਦੀਆਂ ਨਿਗਾਹਾਂ ਜੂਰੀ ਤੇ ਹਨ। ਜਸਟਿਸ ਰੇਚਲ ਡਗਿੰਗਮ ਮਾਮਲੇ ਦੀ ਸਮਰੀ ਦੇਣ ਤੋਂ ਬਾਅਦ ਜੂਰੀ ਆਪਣਾ ਫੈਸਲਾ ਸੁਣਾਏਗੀ। ਡੁਨੇਡਿਨ ਦੇ ਗੁਰਜੀਤ ਸਿੰਘ ਦੀ ਹੱਤਿਆ ਮਾਮਲੇ ਵਿੱਚ ਅਦਾਲਤ ਦੇ ਵਿੱਚ ਤਿੱਖੇ ਤਰਕ ਸੁਣਨ ਨੂੰ ਮਿਲੇ। ਕਰਾਊਨ ਕਹਿੰਦਾ ਹੈ ਕਿ ਦੋਸ਼ੀ ਰਜਿੰਦਰ ਨੇ ਸੱਚ ਲੁਕਾਉਣ ਦੀ ਹਰ ਤਰੀਕੇ ਨਾਲ ਕੋਸ਼ਿਸ਼ ਕੀਤੀ, ਪਰ ਸਬੂਤ ਹੀ ਉਸ ਦਾ ਸਾਥ ਨਹੀਂ ਸੀ ਦੇ ਰਹੇ। ਦੂਜੇ ਪਾਸੇ ਬਚਾਅ ਪੱਖ ਕਹਿੰਦਾ ਹੈ ਕਿ ਉਸ ਦੇ ਖਿਲਾਫ ਸਬੂਤ ਕਮਜ਼ੋਰ ਹਨ ਤੇ ਗਲਤ ਤਰੀਕੇ ਨਾਲ ਇਕੱਠੇ ਕੀਤੇ ਗਏ ਹਨ। ਅਦਾਲਤ ਵਿੱਚ ਦੋਵੇਂ ਪੱਖ ਦੇ ਤਰਕ ਬਿਲਕੁਲ ਵੱਖਰੇ ਸਨ। ਕਰਾਊਨ ਦਾ ਕਹਿਣਾ ਹੈ ਕਿ ਗੁਰਜੀਤ ਦੇ ਕਤਲ ਦਾ ਇੱਕ ਇੱਕ ਟੁਕੜਾ ਰਜਿੰਦਰ ਤੱਕ ਹੀ ਲੈ ਕੇ ਜਾ ਰਿਹਾ ਹੈ। ਕਤਲ ਤੋਂ ਬਾਅਦ ਮੌਕੇ ਤੇ ਖੂਨ, ਵਾਲ, ਦਸਤਾਨੇ ਅਤੇ ਅੰਗੂਠੇ ਦੇ ਨਿਸ਼ਾਨ, ਇਹਨਾਂ ਨੇ ਤਫਤੀਸ਼ ਦਾ ਰੁਖ ਹੀ ਬਦਲ ਕੇ ਰੱਖ ਦਿੱਤਾ ਹੈ। ਫੋਰੈਂਸਿਕ ਮਾਹਰਾਂ ਨੇ ਦਾਅਵਾ ਕੀਤਾ ਹੈ ਕਿ ਮੌਕੇ ਤੋਂ ਮਿਲਿਆ ਡੀਐਨਏ ਹੂਬਹੂ ਰਜਿੰਦਰ ਦੇ ਨਾਲ ਹੀ ਮਿਲਦਾ ਹੈ। ਕਰਾਊਨ ਨੇ ਦਲੀਲ ਦਿੱਤੀ ਹੈ ਕਿ ਉਸ ਦੇ ਬਿਆਨਾਂ ਵਿੱਚ ਬਾਰ-ਬਾਰ ਝੋਲ ਨਜ਼ਰ ਆਇਆ। ਜਿੱਥੇ ਸੱਚ ਹੋਣਾ ਚਾਹੀਦਾ ਸੀ, ਉੱਥੇ ਕਹਾਣੀਆਂ ਕਈ ਵਾਰ ਬਦਲੀਆਂ ਗਈਆਂ। ਪਰ ਬਚਾਅ ਪੱਖ ਕਹਿੰਦਾ ਹੈ ਕਿ ਕਰਾਊਨ ਸਬੂਤਾਂ ਨੂੰ ਬਦਲੀਆਂ ਨਿਗਾਹਾਂ ਨਾਲ ਦੇਖ ਰਿਹਾ ਹੈ। ਉਹਨਾਂ ਨੇ ਤਰਕ ਦਿੱਤਾ ਹੈ ਕਿ ਵੱਡੀ ਗਿਣਤੀ ਦੇ ਵਿੱਚ ਸੱਚ ਦਾ ਦਰਵਾਜ਼ਾ ਨਹੀਂ ਖੋਲ੍ਹਿਆ ਗਿਆ, ਸੰਭਾਵਨਾਵਾਂ ਕਦੇ ਵੀ ਪੱਕਾ ਸਬੂਤ ਨਹੀਂ ਹੁੰਦੀਆਂ। ਉਹਨਾਂ ਨੇ ਇਹ ਵੀ ਕਿਹਾ ਹੈ ਕਿ ਸਥਾਨ ਤੋਂ ਹੋਰ ਲੋਕਾਂ ਦੇ ਵੀ ਸਬੂਤ ਮਿਲੇ ਹਨ, ਪਰ ਉਹਨਾਂ ਦੀ ਜਾਂਚ ਤੇ ਧਿਆਨ ਨਹੀਂ ਦਿੱਤਾ ਗਿਆ। ਕਰਾਊਨ ਦਾ ਦੋਸ਼ ਹੈ ਕਿ ਰਜਿੰਦਰ ਨੇ ਗੁਰਜੀਤ ਦੀ ਪਤਨੀ ਦੇ ਵਿਆਹ ਤੇ ਨਾਰਾਜ਼ਗੀ ਰੱਖੀ ਸੀ, ਇਹੀ ਕਤਲ ਦੀ ਵਜ੍ਹਾ ਬਣੀ। ਪਰ ਬਚਾਅ ਪੱਖ ਕਹਿੰਦਾ ਹੈ ਕਿ ਸਭ ਡਰਾਮਾ ਹੈ, ਕੋਈ ਈਰਖਾ ਨਹੀਂ ਸੀ, ਕੋਈ ਵਿਵਾਦ ਵੀ ਨਹੀਂ ਸੀ, ਦੋਵੇਂ ਸਾਲਾਂ ਤੋਂ ਇੱਕ ਦੂਜੇ ਨੂੰ ਜਾਣਦੇ ਸਨ। ਕਰਾਊਨ ਨੇ ਇਹ ਵੀ ਦੱਸਿਆ ਹੈ ਕਿ ਕਤਲ ਤੋਂ ਇੱਕ ਦਿਨ ਪਹਿਲਾਂ ਹੀ ਦੋਸ਼ੀ ਨੇ ਦਸਤਾਨੇ, ਛੁਰੀ ਅਤੇ ਨੈਕ ਕੇਟਰ ਖਰੀਦੇ ਸਨ। ਉਸ ਦੇ ਹੱਥਾਂ ਤੇ ਲੱਗੀ ਸੱਟ ਵੀ ਛੁਰੀ ਵਾਲੀ ਦਿਖਦੀ ਸੀ, ਨਾ ਕਿ ਕੋਈ ਬਾਈਕ ਹਾਦਸਾ। ਪਰ ਬਚਾਅ ਪੱਖ ਦਾ ਜਵਾਬ ਸੀ ਕਿ ਜੇਕਰ ਕਤਲ ਕਰਨਾ ਹੀ ਹੁੰਦਾ ਤਾਂ ਬੈਂਕ ਕਾਰਡ ਨਾਲ ਉਹ ਖਰੀਦਦਾਰੀ ਹੀ ਕਿਉਂ ਕਰਦਾ? ਇਹ ਕੇਸ ਸਿਰਫ ਇੱਕ ਕ੍ਰਾਈਮ ਨਹੀਂ ਹੈ, ਇੱਕ ਪਹੇਲੀ ਬਣ ਗਈ ਹੈ ਜਿਸ ਦਾ ਹਰ ਟੁਕੜਾ ਸਵਾਲ ਖੜਾ ਕਰ ਰਿਹਾ ਹੈ। ਕੌਣ ਸੱਚ ਬੋਲ ਰਿਹਾ ਹੈ, ਕੌਣ ਝੂਠ? ਕਿਸ ਦੀ ਕਹਾਣੀ ਤੇ ਯਕੀਨ ਕੀਤਾ ਜਾਵੇ ਤੇ ਕਿਸ ਦੀ ਕਹਾਣੀ ਨਕਾਰੀ ਜਾਵੇ? ਹੁਣ ਸਭ ਦੀਆਂ ਨਿਗਾਹਾਂ ਜੂਰੀ ਤੇ ਹਨ। ਜਸਟਿਸ ਰੇਚਲ ਡਗਿੰਗਮ ਮਾਮਲੇ ਦੀ ਸਮਰੀ ਦੇਣ ਤੋਂ ਬਾਅਦ ਜੂਰੀ ਆਪਣਾ ਫੈਸਲਾ ਸੁਣਾਏਗੀ।
ਡੁਨੇਡਿਨ ਦੇ ਗੁਰਜੀਤ ਸਿੰਘ ਦੀ ਹੱਤਿਆ ਮਾਮਲੇ ਵਿੱਚ ਅਦਾਲਤ ਦੇ ਵਿੱਚ ਤਿੱਖੇ ਤਰਕ ਸੁਣਨ ਨੂੰ ਮਿਲੇ। ਕਰਾਊਨ ਕਹਿੰਦਾ ਹੈ ਕਿ ਦੋਸ਼ੀ ਰਜਿੰਦਰ ਨੇ ਸੱਚ ਲੁਕਾਉਣ ਦੀ ਹਰ ਤਰੀਕੇ ਨਾਲ ਕੋਸ਼ਿਸ਼ ਕੀਤੀ, ਪਰ ਸਬੂਤ ਹੀ ਉਸ ਦਾ ਸਾਥ ਨਹੀਂ ਸੀ ਦੇ ਰਹੇ। ਦੂਜੇ ਪਾਸੇ ਬਚਾਅ ਪੱਖ ਕਹਿੰਦਾ ਹੈ ਕਿ ਉਸ ਦੇ ਖਿਲਾਫ ਸਬੂਤ ਕਮਜ਼ੋਰ ਹਨ ਤੇ ਗਲਤ ਤਰੀਕੇ ਨਾਲ ਇਕੱਠੇ ਕੀਤੇ ਗਏ ਹਨ। ਅਦਾਲਤ ਵਿੱਚ ਦੋਵੇਂ ਪੱਖ ਦੇ ਤਰਕ ਬਿਲਕੁਲ ਵੱਖਰੇ ਸਨ। ਕਰਾਊਨ ਦਾ ਕਹਿਣਾ ਹੈ ਕਿ ਗੁਰਜੀਤ ਦੇ ਕਤਲ ਦਾ ਇੱਕ ਇੱਕ ਟੁਕੜਾ ਰਜਿੰਦਰ ਤੱਕ ਹੀ ਲੈ ਕੇ ਜਾ ਰਿਹਾ ਹੈ। ਕਤਲ ਤੋਂ ਬਾਅਦ ਮੌਕੇ ਤੇ ਖੂਨ, ਵਾਲ, ਦਸਤਾਨੇ ਅਤੇ ਅੰਗੂਠੇ ਦੇ ਨਿਸ਼ਾਨ, ਇਹਨਾਂ ਨੇ ਤਫਤੀਸ਼ ਦਾ ਰੁਖ ਹੀ ਬਦਲ ਕੇ ਰੱਖ ਦਿੱਤਾ ਹੈ। ਫੋਰੈਂਸਿਕ ਮਾਹਰਾਂ ਨੇ ਦਾਅਵਾ ਕੀਤਾ ਹੈ ਕਿ ਮੌਕੇ ਤੋਂ ਮਿਲਿਆ ਡੀਐਨਏ ਹੂਬਹੂ ਰਜਿੰਦਰ ਦੇ ਨਾਲ ਹੀ ਮਿਲਦਾ ਹੈ। ਕਰਾਊਨ ਨੇ ਦਲੀਲ ਦਿੱਤੀ ਹੈ ਕਿ ਉਸ ਦੇ ਬਿਆਨਾਂ ਵਿੱਚ ਬਾਰ-ਬਾਰ ਝੋਲ ਨਜ਼ਰ ਆਇਆ। ਜਿੱਥੇ ਸੱਚ ਹੋਣਾ ਚਾਹੀਦਾ ਸੀ, ਉੱਥੇ ਕਹਾਣੀਆਂ ਕਈ ਵਾਰ ਬਦਲੀਆਂ ਗਈਆਂ। ਪਰ ਬਚਾਅ ਪੱਖ ਕਹਿੰਦਾ ਹੈ ਕਿ ਕਰਾਊਨ ਸਬੂਤਾਂ ਨੂੰ ਬਦਲੀਆਂ ਨਿਗਾਹਾਂ ਨਾਲ ਦੇਖ ਰਿਹਾ ਹੈ। ਉਹਨਾਂ ਨੇ ਤਰਕ ਦਿੱਤਾ ਹੈ ਕਿ ਵੱਡੀ ਗਿਣਤੀ ਦੇ ਵਿੱਚ ਸੱਚ ਦਾ ਦਰਵਾਜ਼ਾ ਨਹੀਂ ਖੋਲ੍ਹਿਆ ਗਿਆ, ਸੰਭਾਵਨਾਵਾਂ ਕਦੇ ਵੀ ਪੱਕਾ ਸਬੂਤ ਨਹੀਂ ਹੁੰਦੀਆਂ। ਉਹਨਾਂ ਨੇ ਇਹ ਵੀ ਕਿਹਾ ਹੈ ਕਿ ਸਥਾਨ ਤੋਂ ਹੋਰ ਲੋਕਾਂ ਦੇ ਵੀ ਸਬੂਤ ਮਿਲੇ ਹਨ, ਪਰ ਉਹਨਾਂ ਦੀ ਜਾਂਚ ਤੇ ਧਿਆਨ ਨਹੀਂ ਦਿੱਤਾ ਗਿਆ। ਕਰਾਊਨ ਦਾ ਦੋਸ਼ ਹੈ ਕਿ ਰਜਿੰਦਰ ਨੇ ਗੁਰਜੀਤ ਦੀ ਪਤਨੀ ਦੇ ਵਿਆਹ ਤੇ ਨਾਰਾਜ਼ਗੀ ਰੱਖੀ ਸੀ, ਇਹੀ ਕਤਲ ਦੀ ਵਜ੍ਹਾ ਬਣੀ। ਪਰ ਬਚਾਅ ਪੱਖ ਕਹਿੰਦਾ ਹੈ ਕਿ ਸਭ ਡਰਾਮਾ ਹੈ, ਕੋਈ ਈਰਖਾ ਨਹੀਂ ਸੀ, ਕੋਈ ਵਿਵਾਦ ਵੀ ਨਹੀਂ ਸੀ, ਦੋਵੇਂ ਸਾਲਾਂ ਤੋਂ ਇੱਕ ਦੂਜੇ ਨੂੰ ਜਾਣਦੇ ਸਨ। ਕਰਾਊਨ ਨੇ ਇਹ ਵੀ ਦੱਸਿਆ ਹੈ ਕਿ ਕਤਲ ਤੋਂ ਇੱਕ ਦਿਨ ਪਹਿਲਾਂ ਹੀ ਦੋਸ਼ੀ ਨੇ ਦਸਤਾਨੇ, ਛੁਰੀ ਅਤੇ ਨੈਕ ਗੇਟਰ ਖਰੀਦੇ ਸਨ। ਉਸਦੇ ਹੱਥਾਂ ਤੇ ਲੱਗੀ ਸੱਟ ਵੀ ਛੁਰੀ ਵਾਲੀ ਦਿਖਦੀ ਸੀ, ਨਾ ਕਿ ਕੋਈ ਬਾਈਕ ਹਾਦਸਾ। ਪਰ ਬਚਾਅ ਪੱਖ ਦਾ ਜਵਾਬ ਸੀ ਕਿ ਜੇਕਰ ਕਤਲ ਕਰਨਾ ਹੀ ਹੁੰਦਾ ਤਾਂ ਬੈਂਕ ਕਾਰਡ ਨਾਲ ਉਹ ਖਰੀਦਦਾਰੀ ਹੀ ਕਿਉਂ ਕਰਦਾ? ਇਹ ਕੇਸ ਸਿਰਫ ਇੱਕ ਕ੍ਰਾਈਮ ਨਹੀਂ ਹੈ, ਇੱਕ ਪਹੇਲੀ ਬਣ ਗਈ ਹੈ ਜਿਸ ਦਾ ਹਰ ਟੁਕੜਾ ਸਵਾਲ ਖੜਾ ਕਰ ਰਿਹਾ ਹੈ। ਕੌਣ ਸੱਚ ਬੋਲ ਰਿਹਾ ਹੈ, ਕੌਣ ਝੂਠ? ਕਿਸ ਦੀ ਕਹਾਣੀ ਤੇ ਯਕੀਨ ਕੀਤਾ ਜਾਵੇ ਤੇ ਕਿਸ ਦੀ ਕਹਾਣੀ ਨਕਾਰੀ ਜਾਵੇ? ਹੁਣ ਸਭ ਦੀਆਂ ਨਿਗਾਹਾਂ ਜੂਰੀ ਤੇ ਹਨ। ਜਸਟਿਸ ਰੇਚਲ ਡਗਿੰਗਮ ਮਾਮਲੇ ਦੀ ਸਮਰੀ ਦੇਣ ਤੋਂ ਬਾਅਦ ਜੂਰੀ ਆਪਣਾ ਫੈਸਲਾ ਸੁਣਾਏਗੀ। ਡੁਨੇਡਿਨ ਦੇ ਗੁਰਜੀਤ ਸਿੰਘ ਦੀ ਹੱਤਿਆ ਮਾਮਲੇ ਵਿੱਚ ਅਦਾਲਤ ਦੇ ਵਿੱਚ ਤਿੱਖੇ ਤਰਕ ਸੁਣਨ ਨੂੰ ਮਿਲੇ। ਕਰਾਊਨ ਕਹਿੰਦਾ ਹੈ ਕਿ ਦੋਸ਼ੀ ਰਜਿੰਦਰ ਨੇ ਸੱਚ ਲੁਕਾਉਣ ਦੀ ਹਰ ਤਰੀਕੇ ਨਾਲ ਕੋਸ਼ਿਸ਼ ਕੀਤੀ, ਪਰ ਸਬੂਤ ਹੀ ਉਸ ਦਾ ਸਾਥ ਨਹੀਂ ਸੀ ਦੇ ਰਹੇ। ਦੂਜੇ ਪਾਸੇ ਬਚਾਅ ਪੱਖ ਕਹਿੰਦਾ ਹੈ ਕਿ ਉਸ ਦੇ ਖਿਲਾਫ ਸਬੂਤ ਕਮਜ਼ੋਰ ਹਨ ਤੇ ਗਲਤ ਤਰੀਕੇ ਨਾਲ ਇਕੱਠੇ ਕੀਤੇ ਗਏ ਹਨ। ਅਦਾਲਤ ਵਿੱਚ ਦੋਵੇਂ ਪੱਖ ਦੇ ਤਰਕ ਬਿਲਕੁਲ ਵੱਖਰੇ ਸਨ। ਕਰਾਊਨ ਦਾ ਕਹਿਣਾ ਹੈ ਕਿ ਗੁਰਜੀਤ ਦੇ ਕਤਲ ਦਾ ਇੱਕ ਇੱਕ ਟੁਕੜਾ ਰਜਿੰਦਰ ਤੱਕ ਹੀ ਲੈ ਕੇ ਜਾ ਰਿਹਾ ਹੈ। ਕਤਲ ਤੋਂ ਬਾਅਦ ਮੌਕੇ ਤੇ ਖੂਨ, ਵਾਲ, ਦਸਤਾਨੇ ਅਤੇ ਅੰਗੂਠੇ ਦੇ ਨਿਸ਼ਾਨ, ਇਹਨਾਂ ਨੇ ਤਫਤੀਸ਼ ਦਾ ਰੁਖ ਹੀ ਬਦਲ ਕੇ ਰੱਖ ਦਿੱਤਾ ਹੈ। ਫੋਰੈਂਸਿਕ ਮਾਹਰਾਂ ਨੇ ਦਾਅਵਾ ਕੀਤਾ ਹੈ ਕਿ ਮੌਕੇ ਤੋਂ ਮਿਲਿਆ ਡੀਐਨਏ ਹੂਬਹੂ ਰਜਿੰਦਰ ਦੇ ਨਾਲ ਹੀ ਮਿਲਦਾ ਹੈ। ਕਰਾਊਨ ਨੇ ਦਲੀਲ ਦਿੱਤੀ ਹੈ ਕਿ ਉਸ ਦੇ ਬਿਆਨਾਂ ਵਿੱਚ ਬਾਰ-ਬਾਰ ਝੋਲ ਨਜ਼ਰ ਆਇਆ। ਜਿੱਥੇ ਸੱਚ ਹੋਣਾ ਚਾਹੀਦਾ ਸੀ, ਉੱਥੇ ਕਹਾਣੀਆਂ ਕਈ ਵਾਰ ਬਦਲੀਆਂ ਗਈਆਂ। ਪਰ ਬਚਾਅ ਪੱਖ ਕਹਿੰਦਾ ਹੈ ਕਿ ਕਰਾਊਨ ਸਬੂਤਾਂ ਨੂੰ ਬਦਲੀਆਂ ਨਿਗਾਹਾਂ ਨਾਲ ਦੇਖ ਰਿਹਾ ਹੈ। ਉਹਨਾਂ ਨੇ ਤਰਕ ਦਿੱਤਾ ਹੈ ਕਿ ਵੱਡੀ ਗਿਣਤੀ ਦੇ ਵਿੱਚ ਸੱਚ ਦਾ ਦਰਵਾਜ਼ਾ ਨਹੀਂ ਖੋਲ੍ਹਿਆ ਗਿਆ, ਸੰਭਾਵਨਾਵਾਂ ਕਦੇ ਵੀ ਪੱਕਾ ਸਬੂਤ ਨਹੀਂ ਹੁੰਦੀਆਂ। ਉਹਨਾਂ ਨੇ ਇਹ ਵੀ ਕਿਹਾ ਹੈ ਕਿ ਸਥਾਨ ਤੋਂ ਹੋਰ ਲੋਕਾਂ ਦੇ ਵੀ ਸਬੂਤ ਮਿਲੇ ਹਨ, ਪਰ ਉਹਨਾਂ ਦੀ ਜਾਂਚ ਤੇ ਧਿਆਨ ਨਹੀਂ ਦਿੱਤਾ ਗਿਆ।
ਕਰਾਊਨ ਦਾ ਦੋਸ਼ ਹੈ ਕਿ ਰਜਿੰਦਰ ਨੇ ਗੁਰਜੀਤ ਦੀ ਪਤਨੀ ਦੇ ਵਿਆਹ ਤੇ ਨਾਰਾਜ਼ਗੀ ਰੱਖੀ ਸੀ, ਇਹੀ ਕਤਲ ਦੀ ਵਜ੍ਹਾ ਬਣੀ। ਪਰ ਬਚਾਅ ਪੱਖ ਕਹਿੰਦਾ ਹੈ ਕਿ ਸਭ ਡਰਾਮਾ ਹੈ, ਕੋਈ ਈਰਖਾ ਨਹੀਂ ਸੀ, ਕੋਈ ਵਿਵਾਦ ਵੀ ਨਹੀਂ ਸੀ, ਦੋਵੇਂ ਸਾਲਾਂ ਤੋਂ ਇੱਕ ਦੂਜੇ ਨੂੰ ਜਾਣਦੇ ਸਨ। ਕਰਾਊਨ ਨੇ ਇਹ ਵੀ ਦੱਸਿਆ ਹੈ ਕਿ ਕਤਲ ਤੋਂ ਇੱਕ ਦਿਨ ਪਹਿਲਾਂ ਹੀ ਦੋਸ਼ੀ ਨੇ ਦਸਤਾਨੇ, ਛੁਰੀ ਅਤੇ ਨੈਕ ਗੇਟਰ ਖਰੀਦੇ ਸਨ। ਉਸ ਦੇ ਹੱਥਾਂ ਤੇ ਲੱਗੀ ਸੱਟ ਵੀ ਛੁਰੀ ਵਾਲੀ ਦਿਖਦੀ ਸੀ, ਨਾ ਕਿ ਕੋਈ ਬਾਈਕ ਹਾਦਸਾ। ਪਰ ਬਚਾਅ ਪੱਖ ਦਾ ਜਵਾਬ ਸੀ ਕਿ ਜੇਕਰ ਕਤਲ ਕਰਨਾ ਹੀ ਹੁੰਦਾ ਤਾਂ ਬੈਂਕ ਕਾਰਡ ਨਾਲ ਉਹ ਖਰੀਦਦਾਰੀ ਹੀ ਕਿਉਂ ਕਰਦਾ? ਇਹ ਕੇਸ ਸਿਰਫ ਇੱਕ ਕ੍ਰਾਈਮ ਨਹੀਂ ਹੈ, ਇੱਕ ਪਹੇਲੀ ਬਣ ਗਈ ਹੈ ਜਿਸ ਦਾ ਹਰ ਟੁਕੜਾ ਸਵਾਲ ਖੜਾ ਕਰ ਰਿਹਾ ਹੈ। ਕੌਣ ਸੱਚ ਬੋਲ ਰਿਹਾ ਹੈ, ਕੌਣ ਝੂਠ? ਕਿਸ ਦੀ ਕਹਾਣੀ ਤੇ ਯਕੀਨ ਕੀਤਾ ਜਾਵੇ ਤੇ ਕਿਸ ਦੀ ਕਹਾਣੀ ਨਕਾਰੀ ਜਾਵੇ? ਹੁਣ ਸਭ ਦੀਆਂ ਨਿਗਾਹਾਂ ਜੂਰੀ ਤੇ ਹਨ। ਜਸਟਿਸ ਰੇਚਲ ਡਿਗਿੰਗਮ ਮਾਮਲੇ ਦੀ ਸਮਰੀ ਦੇਣ ਤੋਂ ਬਾਅਦ।